ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਅਤੇ Facebook channel ਤੇ। ਤੇ ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਮਾਲਪੂੜੇ। ਉਸ ਦੇ ਲਈ ਪਹਿਲਾਂ ਆਪਾਂ ਬਰਤਨ ਲੈ ਲਿਆ ਇੱਕ, ਇਹਦੇ ਵਿੱਚ ਆਪਾਂ ਆਟਾ ਛਾਣ ਕੇ ਰੱਖਿਆ ਹੋਇਆ ਸੀ, ਇਹ ਪਾ ਲਾਂਗੇ, ਕਿਉਂਕਿ ਆਪਾਂ ਬਿਨਾਂ ਨਾਪ ਤੋਲ ਤੋਂ ਹੀ ਗੁੜ ਭਿਉਂਤਾ ਹੋਇਆ ਹੈਗਾ ਤੇ ਬਿਨਾਂ ਨਾਪ ਤੋਲ ਤੋਂ ਹੀ ਆਪਾਂ ਆਟਾ ਪਾਵਾਂਗੇ। ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਘੋਲਾਂਗੇ। ਗੁੜ ਨੂੰ ਆਪਾਂ ਹੁਣ ਗੁੜ ਵਾਲੇ ਪਾਣੀ ਨੂੰ ਪੁਣ ਲਾਂਗੇ ਤਾਂ ਕਿ ਇਹਦੇ ਵਿੱਚ ਜੋ ਡੱਕੇ ਹੁੰਦੇ ਨੇ ਉਹ ਨਾ ਅੰਦਰ ਮੈਲਟ ਹੋਣ ਇਹਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਇਹ ਬਹੁਤ ਜ਼ਿਆਦਾ ਸੰਘਣਾ ਨਹੀਂ ਕਰਨਾ, ਇਸ ਨੂੰ ਪਤਲਾ ਹੀ ਰੱਖਣਾ ਆਟੇ ਨੂੰ, ਤਾਂ ਕਿ ਜਿਹੜੇ ਆਪਣੇ ਮਾਲਪੂੜੇ ਆ ਉਹ ਬਣ ਕੇ ਵਧੀਆ ਤਿਆਰ ਹੋਣ। ਆਪਾਂ ਇਹਦੇ ਵਿੱਚ ਕੋਈ ਵੀ ਗੰਢ ਨਹੀਂ ਰਹਿਣ ਦੇਣੀ, ਇਸ ਚੰਗੀ ਤਰ੍ਹਾਂ ਇਸ ਨੂੰ ਘੋਲਦੇ ਰਹਾਂਗੇ। ਹੁਣ ਆਪਾਂ ਦੂਸਰਾ ਪਾਣੀ ਵੀ ਸਾਫ਼ ਬਿਨਾਂ ਮਿੱਠੇ ਵਾਲਾ ਉਹ ਵੀ ਐਡ ਕਰਾਂਗੇ। ਲੋ ਜੀ, ਆਪਣਾ ਆਟਾ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਭੋਰਾ ਵੀ ਇੱਕ ਗੰਢ ਵੀ ਨਹੀਂ ਰਹੀ। ਤਾਂ ਹੁਣ ਇਹਨੂੰ 2 ਮਿੰਟ ਆਪਾਂ ਢੱਕ ਕੇ ਰੱਖ ਦਿਆਂਗੇ ਕਿਸੇ ਬਰਤਨ ਦੇ ਨਾਲ। ਫਿਰ ਆਪਾਂ ਤੁਹਾਨੂੰ ਅੱਗੇ ਪੂੜੇ ਬਣਾ ਕੇ ਦਿਖਾਉਣੇ ਆ। ਲੋ ਜੀ, ਆਪਾਂ ਤਵਾ ਲੈਤਾ ਰੱਖ ਗੈਸ ਦੇ ਉੱਪਰ, ਗੈਸ ਹੀ ਆਪਾਂ ਚਲਾ ਲਿਆ। ਹੁਣ ਆਪਾਂ ਇਸ ਦੇ ਪਹਿਲਾਂ ਲਾਵਾਂਗੇ ਤੇਲ ਚੰਗੀ ਤਰ੍ਹਾਂ ਤਵੇ ਦੇ ਉੱਪਰ। ਹੁਣ ਆਪਾਂ ਇੱਕ ਕੜਛੀ ਦੀ ਮਦਦ ਦੇ ਨਾਲ ਇਹਦੇ ਉੱਪਰ ਘੋਲ ਪਾ ਦਾਂਗੇ। ਇੱਕ ਆਪਾਂ ਇਹ ਜਿਹਾ ਗੱਤਾ ਲੈ ਲੈਣਾ ਗਾ ਕਾਪੀ ਦਾ, ਉਸ ਦੀ ਮਦਦ ਦੇ ਨਾਲ ਇੱਦਾਂ ਹਿਲਾ ਦੇਣਾ। ਤਾਂ ਕਿ ਜੋ ਪੂੜਿਆਂ ਦੀ ਸ਼ੇਪ ਹੁੰਦੀ ਆ ਉਹ ਆਪਣੀ ਵਧੀਆ ਬਣ ਜੇ। ਇਸ ਤਰ੍ਹਾਂ ਆਪਾਂ ਤੇਲ ਹੋਰ ਲਾ ਦੇਣਾ।
ਹੌਲੀ ਹੌਲੀ ਆਪਾਂ ਖੁਰਚਣ ਦੀ ਮਦਦ ਦੇ ਨਾਲ ਪੱਟਾਂਗੇ ਪੂੜੇ ਨੂੰ। ਆਪਣਾ ਪੂੜਾ ਹੋ ਗਿਆ ਤਿਆਰ। ਹੁਣ ਆਪਾਂ ਇੱਧਰਲੇ ਪਾਸੇ ਵੀ ਤੇਲ ਲਾ ਦਾਂਗੇ ਤਾਂ ਕਿ ਦੂਸਰਾ ਪਾਸਾ ਵੀ ਤਵੇ ਦੇ ਨਾਲ ਨਾ ਚਿਪਕੇ, ਆਸਾਨੀ ਦੇ ਨਾਲ ਇਹ ਪੱਟਿਆ ਜਾਵੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੂੜੇ ਜੋ ਬਣਾ ਲੈਣੇ ਆ, ਕਿਉਂਕਿ ਗੈਸ ਨੂੰ ਘੱਟ ਫਲੇਮ ਤੇ ਹੀ ਕਰਕੇ ਬਣਾਉਣੇ ਆ ਪੂੜੇ, ਨਹੀਂ ਫਿਰ ਇਹ ਮੱਚਣ ਲੱਗ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਪੂੜੇ ਦਾ। ਆਪਾਂ ਖੀਰ ਸੀ ਜੋ ਪਹਿਲਾਂ ਬਣਾ ਲਈ ਪੂੜਿਆਂ ਤੋਂ। ਕਿਉਂਕਿ ਅੱਜ ਬੱਚੇ ਸੀਗੇ ਘਰੇ, ਤਾਂ ਕਰਕੇ ਕਹਿੰਦੇ ਵੀ ਅਸੀਂ ਪੂੜੇ ਖਾਣੇ ਆ। ਜੋ ਘੋਲ ਹੁੰਦਾ ਹੈਗਾ ਜੀ, ਉਹਨੂੰ ਪਤਲਾ ਹੀ ਰੱਖੇ, ਸੰਘਣਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਸੰਘਣੇ ਨਾਲ ਪੂੜੇ ਆਪਣੇ ਨਹੀਂ ਬਣਦੇ। ਪਤਲੇ ਨਾਲ ਪੂੜੇ ਬਹੁਤ ਵਧੀਆ ਬਣਦੇ ਆ ਤੇ ਸੌਫਟ ਸੌਫਟ ਪੂੜੇ ਬਣਦੇ ਨੇ।
ਲੋ ਜੀ, ਆਪਾਂ ਇਸੇ ਤਰ੍ਹਾਂ ਹੀ ਸਾਰੇ ਪੂੜੇ ਜਿਹੜੇ ਤਿਆਰ ਕਰ ਲਏ ਨੇ, ਕਿਉਂਕਿ ਇਹ ਪੂੜੇ ਬਜ਼ੁਰਗਾਂ ਦੇ ਤਾਂ ਬਹੁਤ ਹੀ ਫੇਵਰੇਟ ਹੁੰਦੇ ਨੇ, ਕਿਉਂਕਿ ਉਹਨਾਂ ਦੇ ਦੰਦ ਜੜ੍ਹਾਂ ਨਹੀਂ ਹੁੰਦੇ, ਤਾਂ ਇਹ ਵਧੀਆ ਆਸਾਨੀ ਦੇ ਨਾਲ ਚੱਬ ਕੇ ਖਾ ਸਕਦੇ ਨੇ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਪੂੜੇ ਨਹੀਂ ਖਾਂਦੀ, ਘੱਟ ਖਾਂਦੀ ਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਜੀ, ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲੈਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।